Salman Khan ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਹੇ ਨੇ। ਉਹ ਹਰ ਰੋਜ਼ ਕੁਝ ਨਾ ਕੁਝ ਨਵਾਂ ਸਾਂਝਾ ਕਰਦੇ ਹੀ ਰਹਿੰਦੇ ਨੇ। ਹਾਲ ਹੀ ਵਿੱਚ ਉਹਨਾਂ ਨੇ ਆਪਣੇ ਵਰਕਆਊਟ ਸੈਸ਼ਨ ਦੀਆਂ ਤਸਵੀਰਾਂ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਸਨ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਵਿਚਕਾਰ ਹੁਣ Salman Khan ਨੇ ਇੱਕ ਹੋਰ ਨਵੀਂ ਪੋਸਟ ਸ਼ੇਅਰ ਕਰਕੇ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੱਤਾ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਕ੍ਰਿਪਟਿਕ ਪੋਸਟ ਸ਼ੇਅਰ ਕੀਤੀ ਸੀ, ਜੋ ਕਿ Salman Khan ਦੇ ਫੈਨਸ ਨੂੰ ਉਹਨਾਂ ਦੀ ਆਉਣ ਵਾਲੀ ਫਿਲਮ ਦੀ ਇੱਕ ਝਲਕ ਦੇ ਰਹੀ ਸੀ, ਜਿਸ ਨੂੰ ਦੇਖਣ ਤੋਂ ਬਾਅਦ Salman Khan ਦੇ ਫੈਨਸ ਲਗਾਤਾਰ ਉਹਨਾਂ ਦੀ ਇਸ ਤਸਵੀਰ ਤੇ ਕਮੈਂਟ ਕਰ ਰਹੇ ਸਨ। Salman Khan ਆਪਣੀ ਇਸ ਤਸਵੀਰ ਵਿੱਚ ਬਿਲਕੁਲ ਫਿਟ ਨਜ਼ਰ ਆ ਰਹੇ ਸਨ। ਫੋਟੋ ਤੋਂ ਬਾਅਦ ਉਹਨਾਂ ਦੇ ਕੈਪਸ਼ਨ ਤੇ ਇਸ ਦੇ ਪਿੱਛੇ ਵਾਲੇ ਪੋਸਟਰ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਫੋਟੋ ਨੂੰ ਸ਼ੇਅਰ ਕਰਦੇ ਹੋਏ Salman Khan ਨੇ ਲਿਖਿਆ, "मेहनत करो सही दिशा में, उन्हीं पर वो मेहरबान और बनाएगा उन्हीं को उनके हुनर का पहलवान। In English you translate." Photo ਵਿੱਚ Salman Khan ਦੇ ਪਿੱਛੇ ਮੇਜ਼ ਤੇ ਇੱਕ ਪੋਸਟਰ ਨਜ਼ਰ ਆ ਰਿਹਾ ਹੈ। ਲੋਕ ਇਸ ਨੂੰ ਉਸ ਦੀ ਆਉਣ ਵਾਲੀ ਫਿਲਮ ਦੀ ਝਲਕ ਮੰਨ ਰਹੇ ਨੇ। ਖਬਰਾਂ ਨੇ ਕਿ Salman Khan ਇਨ ਦਿਨੀ ਗਲਵਾਨ ਵੈਲੀ ਤੇ ਆਧਾਰਿਤ ਇੱਕ ਫਿਲਮ ਤੇ ਕੰਮ ਕਰ ਰਹੇ ਨੇ। ਵੈਲ, ਇਸ ਵਿਚਕਾਰ Salman Khan ਨੇ ਆਪਣੇ ਫੈਨਸ ਨੂੰ ਸਰਪ੍ਰਾਈਜ਼ ਦਿੰਦੇ ਹੋਏ ਆਪਣੀ ਇਸ ਨਵੀਂ ਫਿਲਮ ਨੂੰ ਕਨਫਰਮ ਕਰ ਦਿੱਤਾ ਹੈ। ਜੀ ਹਾਂ, Battle of Galwan ਦਾ ਪਹਿਲਾ ਲੁੱਕ ਰਿਲੀਜ਼ ਕਰ ਦਿੱਤਾ ਗਿਆ ਹੈ। Salman Khan ਨੇ ਖੁਦ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਰਾਹੀਂ Battle of Galwan ਦਾ ਪਹਿਲਾ ਲੁੱਕ ਰਿਲੀਜ਼ ਕੀਤਾ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ Salman Khan ਕਿਵੇਂ ਖੂਨ ਨਾਲ ਲਥਪਥ ਨਜ਼ਰ ਆ ਰਹੇ ਨੇ। ਉਹਨਾਂ ਦਾ ਲੁੱਕ ਕਾਫੀ ਜ਼ਿਆਦਾ ਖਤਰਨਾਕ ਲੱਗ ਰਿਹਾ ਹੈ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਨਜ਼ਰ ਆ ਰਿਹਾ ਹੈ, ਉਹੀ ਗੁੱਸਾ ਜਿਸ ਨੂੰ ਫਿਲਮਾਂ ਵਿੱਚ ਦੇਖ ਕੇ ਦੁਸ਼ਮਣਾਂ ਦੇ ਪਸੀਨੇ ਛੁੱਟ ਜਾਂਦੇ ਨੇ। Salman Khan ਦੇ ਪੋਸਟਰ ਦੇ ਪਿੱਛੇ ਬੈਕਗ੍ਰਾਉਂਡ ਵਿੱਚ ਵੱਡੀਆਂ ਬਰਫੀਲੀਆਂ ਘਾਟੀਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਫਿਲਮ ਦੀ ਰਿਲੀਜ਼ ਡੇਟ ਦੇ ਬਾਰੇ ਕੋਈ ਖੁਲਾਸਾ ਨਹੀਂ ਕੀਤਾ ਗਿਆ ਹੈ, ਪਰ ਇਸ ਲੁੱਕ ਨੇ ਫੈਨਸ ਵਿੱਚ ਐਕਸਾਈਟਮੈਂਟ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ। ਵਰਕ ਫਰੰਟ ਦੀ ਗੱਲ ਕਰੀਏ ਤਾਂ Salman Khan ਆਖਰੀ ਵਾਰ ਫਿਲਮ ਸਿਕੰਦਰ ਵਿੱਚ ਨਜ਼ਰ ਆਏ ਸਨ। ਸਿਕੰਦਰ ਨੂੰ ਲੈ ਕੇ ਫੈਨਸ ਦੀਆਂ ਉਮੀਦਾਂ ਤਾਂ ਬਹੁਤ ਸਨ, ਪਰ ਇਹ ਫਿਲਮ ਬਾਕਸ ਆਫਿਸ ਤੇ ਕੁਝ ਖਾਸ ਕਮਾਲ ਨਹੀਂ ਕਰ ਪਾਈ ਸੀ। ਇਸ ਫਿਲਮ ਵਿੱਚ Salman Khan ਦੇ ਆਪੋਜ਼ਿਟ ਰਸ਼ਮਿਕਾ ਮੰਦਾਨਾ ਨਜ਼ਰ ਆਈ ਸੀ। ਹਾਲਾਂਕਿ ਇਹਨਾਂ ਦੀ ਔਨ ਸਕਰੀਨ ਕੈਮਿਸਟਰੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਦੇ ਇਲਾਵਾ ਖਬਰਾਂ ਨੇ ਕਿ Salman Khan Bigg Boss 19 ਦੇ ਨਵੇਂ ਸੀਜ਼ਨ ਨੂੰ ਲੈ ਕੇ ਦਸਤਕ ਦੇਣ ਲਈ ਬਿਲਕੁਲ ਤਿਆਰ ਨੇ। ਜੀ ਹਾਂ, ਟੈਲੀਵਿਜ਼ਨ ਦੇ ਸਭ ਤੋਂ ਵੱਡੇ ਰਿਐਲਿਟੀ ਸ਼ੋਅ ਨੂੰ ਬਹੁਤ ਜਲਦ ਪਰਦੇ ਤੇ ਵਾਪਸੀ ਕਰਦੇ ਦੇਖਣ ਲਈ ਫੈਨਸ ਵੀ ਇੰਤਜ਼ਾਰ ਕਰ ਰਹੇ ਨੇ। ਇਸ ਵਾਰ ਮੇਕਰਸ ਇਸ ਸ਼ੋਅ ਨੂੰ ਬਿਲਕੁਲ ਹਟ ਕੇ ਤੇ ਅਲੱਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।